ਤੁਹਾਡੀ ਦੀ ਓਏ। ਉਹ ਕਿੱਦਾਂ ਓਏ ਹੋਏ ਹੋਏ ਹੋਏ। ਸਾਰਾ ਹੀ ਸਮਾਨ ਵਿੱਚ ਆ ਪਲਾਸਟਿਕ ਦਾ। ਹੂੰ। ਉਹ ਤੁਹਾਡੀ ਦੀ।
ਤਲਾਬ ਰੋਡ ਨੀਅਰ ਰੇਲਵੇ ਲਾਈਨ।
ਭਾਜੀ, ਇਹ ਦਸੂਹੇ 'ਚ ਦੁਕਾਨਾਂ 'ਚ ਅੱਗ ਲੱਗੀ।
ਉਹ ਅੰਦਰੋਂ ਸਮਾਨ ਕੱਢਣ ਦੇ ਸਾਰੇ ਪੱਟੇ ਤੋਂ ਉੱਪਰਲੇ ਤੋਂ ਉੱਪਰ।
ਨਾਮ ਤੁਹਾਡਾ ਜੀ?
ਦੀਪਕ ਕੁਮਾਰ, ਸਬ ਫਾਇਰ ਅਫਸਰ।
ਸਰ, ਕਿੰਨੇ ਵਜੇ ਤੁਹਾਨੂੰ ਸੂਚਨਾ ਮਿਲੀ ਸੀ?
ਦਸ ਵਜੇ ਫੋਨ ਆਇਆ ਜੀ ਸਾਨੂੰ।
ਤੇ ਕਿੰਨੇ ਵਜੇ ਦੇ ਵਿੱਚ ਪਹੁੰਚ ਗਏ?
ਦਸ ਵਜੇ ਤਿੰਨ ਕੁ ਮਿੰਟ ਤੇ ਇੱਥੇ ਗੱਡੀ ਪਹੁੰਚ ਗਈ, ਦੋ ਗੱਡੀਆਂ।
ਤੇ ਕਿੰਨੀਆਂ ਗੱਡੀਆਂ ਅਜੇ ਤੱਕ ਆ ਚੁੱਕੀਆਂ ਹੁਣ ਤੱਕ?
ਗੱਡੀਆਂ ਦੋ ਗੱਡੀਆਂ ਲੱਗ ਗਈਆਂ ਜੀ, ਤੀਜੀ ਭਰ ਕੇ ਫੇਰ ਆ ਗਈ, ਉਹ ਲੱਗ ਗਈ ਆ। ਇੱਕ ਗੱਡੀ ਫੇਰ ਦੁਬਾਰਾ ਭਰਨ ਗਈ।
ਚਾਰ ਗੱਡੀਆਂ ਲੱਗਣਗੀਆਂ ਹੁਣ।
ਨਹੀਂ ਨਹੀਂ, ਅੱਗ ਫਾਇਰ ਕੰਟਰੋਲ 'ਚ ਸਾਰੀ।
ਠੀਕ ਹੈ।
ਉਹਨਾਂ ਵੈਸੇ ਉਹ ਹੀਟ ਬੜੀ ਹੈ, ਹੀਟ ਨੂੰ ਥੋੜਾ ਘੱਟ ਕਰਨ ਵਾਸਤੇ ਇੱਕ ਪਾਣੀ ਦੀ ਗੱਡੀ ਫਾਲਤੂ ਮਾਰਾਂਗੇ।
ਠੀਕ ਹੈ ਸਰ।
ਭਾਜੀ, ਦਸੂਹੇ ਇਹ ਅੱਗ ਦੁਕਾਨਾਂ 'ਚ ਲੱਗ ਲੱਗ ਚੁੱਕੀ ਆ। ਆ ਵੇਖੋ, ਬਹੁਤ ਜ਼ਿਆਦਾ ਭਿਆਨਕ ਅੱਗ ਲੱਗੀ ਹੋਈ।
ਇੱਧਰ ਬੁਲਾਉਣ ਦੇ ਤੁਹਾਨੂੰ।
ਕਾਹਦੀ ਦੁਕਾਨ ਕਾਹਦੀ ਹੈ?
ਮਨਿਆਰੀ ਦੀ, ਕੱਪੜੇ ਦੀ।
ਕੱਪੜਾ ਮਨਿਆਰੀ ਜੀ।
ਸਰਕਟ ਦਾ ਹੋਇਆ।